ਇਸ ਵਾਰ ਪੁੱਤ ਵਿਕਦੇ ਸੀਗੇ ਪੈਸਿਆਂ ਦੇ ਵਿੱਚ। ਬੱਚਿਆਂ ਨੂੰ ਧੱਕੇ ਮਾਰ ਕੇ canada 'ਚ ਭੇਜਣਾ ਨਹੀਂ ਹੈ ਨਾ, ਤੁਹਾਡਾ ਪਰਪਸ ਆ ਸੈੱਟ ਹੋਣ। ਛੋਟੀਆਂ ਛੋਟੀਆਂ ਜਗ੍ਹਾ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਦਾ ਫਿਊਚਰ, ਭਵਿੱਖ ਖਰਾਬ ਨਾ ਕਰੋ। ਕੰਟਰੈਕਟ ਮੈਰਿਜ ਕਿ ਸਪਾਊਸ ਸਿਰਫ ਜਿਹੜੇ master and doctorate, PhD and master ਕਰਨ ਵਾਲੇ ਹੀ ਲੈ ਕੇ ਜਾ ਸਕਦੇ ਆ। ਇਹ ਬਹੁਤ ਵਧੀਆ ਗੱਲ ਆ। ਬਹੁਤ ਲੋਕਾਂ ਨੂੰ ਇਹ ਚੰਗੀ ਨਹੀਂ ਲੱਗਣੀ, ਬਹੁਤ ਏਜੰਟਾਂ ਨੂੰ ਇਹ ਚੰਗੀ ਨਹੀਂ ਲੱਗਣੀ। ਇਹ ਉਹਨਾਂ ਨੂੰ ਚੰਗੀ ਨਹੀਂ ਲੱਗਣੀ, ਨਾ ਉਹਨਾਂ ਮਾਂ ਪਿਓ ਨੂੰ ਚੰਗੀ ਲੱਗਣੀ ਹੈ ਜਿਹੜੀਆਂ ਆਪਣੀਆਂ 18 18 ਸਾਲ ਦੀਆਂ ਕਰੂੰਬਲਾਂ ਦਾ, ਕਰੂੰਬਲ, ਕਰੂੰਬਲ ਸਮਝਦੇ ਹੋ ਨਾ, ਜਿਹੜਾ ਫੁੱਲ ਨਿਕਲਣ ਤੋਂ ਪਹਿਲਾਂ, ਮੈਂ ਪੰਜਾਬੀਆਂ ਨੂੰ ਤਾਂ ਪਤਾ ਹੀ ਹੈ, ਕਈ ਸ਼ਹਿਰੀ ਵੀ ਮੇਰੀ ਗੱਲਾਂ ਸੁਣਦੇ ਹੁੰਦੇ ਆ, ਮੈਨੂੰ ਉਹ ਪੰਜਾਬੀ, ਪਿਓਰ ਪੰਜਾਬੀ ਨੂੰ ਕਨਵਰਟ ਕਰਨਾ ਪੈਂਦਾ। ਕਰੂੰਬਲ ਹੁੰਦੀ ਆ ਫੁੱਲ ਬਣਨ ਤੋਂ ਪਹਿਲਾਂ ਨਰਮ ਜਿਹਾ ਜਿਹੜਾ ਨਿਕਲਦਾ, ਉਹ ਕਰੂੰਬਲਾਂ ਹੁੰਦੀਆਂ ਸਾਡੀਆਂ 18 18 ਸਾਲ, ਇਨਸਾਨ ਬਣਨ ਤੋਂ ਪਹਿਲਾਂ ਬੱਚੇ ਸਾਡੇ ਕਰੂੰਬਲਾਂ ਹੁੰਦੀਆਂ। 18 18 ਸਾਲ ਦੀਆਂ ਕਰੂੰਬਲਾਂ ਨੂੰ ਵਿਆਹ ਕਰਕੇ ਜਿਹੜੇ ਭੇਜਦੇ ਸੀਗੇ, ਕੰਟਰੈਕਟ ਉਹ ਵੀ ਵੇਚਦੇ ਸੀਗੇ ਜਿਹੜੇ ਆਪਣੀਆਂ ਧੀਆਂ ਤੇ ਆਪਣੇ ਪੁੱਤਾਂ ਨੂੰ।
ਉਹਨਾਂ ਨੂੰ ਝਟਕਾ ਲੱਗੇਗਾ।
ਧੀਆਂ ਤਾਂ ਨਹੀਂ ਵਿਕਦੀਆਂ, ਪੁੱਤ ਵਿਕਦੇ ਸੀਗੇ ਐਕਚੁਅਲੀ। ਇਸ ਵਾਰ ਪੁੱਤ ਵਿਕਦੇ ਸੀਗੇ ਪੈਸਿਆਂ ਦੇ ਵਿੱਚ। ਸੋ ਆਹ ਧੀਆਂ ਪੁੱਤਾਂ ਨੂੰ ਵੇਚਣ ਵਾਲਾ ਜਿਹੜਾ ਧੰਦਾ ਸੀਗਾ, ਇਹ ਬੰਦ ਹੋਇਆ, ਇਖਲਾਕੀ ਤੌਰ ਤੇ ਸਹੀ ਹੋਇਆ, ਕਿਉਂਕਿ ਬਹੁਤ ਮੇਰੇ ਪੁੱਤ ਤੇ ਬਹੁਤ ਸਾਰੇ ਧੀਆਂ ਨੇ ਸੁਸਾਈਡ, ਮੇਰੇ ਨੌਜਵਾਨ 18 18, 19 19 ਸਾਲ, 20 20 ਸਾਲ ਦੇ ਮੁੰਡੇ ਜਿਨ੍ਹਾਂ ਨੇ ਸੁਸਾਈਡ ਕੀਤੀਆਂ ਜਾ ਜਾ ਕੇ, ਪੈਸਾ ਵੀ ਲਾਤਾ। ਸੋ ਇਹ ਕਿਤੇ ਨਾ ਕਿਤੇ ਜਿਹੜੀ ਮੈਰਿਜ ਦੀ ਉਮਰ ਆ, ਅਗਰ ਅੱਜ ਵੀ ਦੇਖਿਆ ਜਾਵੇ ਤਾਂ ਮੈਨੂੰ ਦੱਸੋ ਕਿਹੜਾ ਇਹੋ ਜਿਹਾ ਜ਼ਾਲਮ ਮਾਂ ਜਾਂ ਪਿਓ ਆ ਜਿਹੜਾ 18 ਸਾਲ ਦੀ ਆਪਣੀ ਕੁੜੀ ਦਾ ਵਿਆਹ ਕਰਦਾ? ਬਟ ਉਹਦੇ ਲਈ ਕਰਦੇ ਸੀ। ਸੋ ਇਹਦੇ ਨਾਲ ਕੋਈ ਬਾਹਲਾ ਫਰਕ ਨਹੀਂ ਪੈਣਾ। ਕੁਝ ਸਪਾਊਸ ਜਿਹੜੇ ਰੁਕਣਗੇ, ਕਿਉਂਕਿ ਪਹਿਲਾਂ ਵੀ ਕਿਹੜਾ ਹੁੰਦੇ ਸੀ ਸਪਾਊਸ, ਬਹੁਤ ਘੱਟ ਸੀ। ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ। ਸੋ ਜਿਹੜੇ ਚੇਂਜਸ ਨੇ ਜੀ, ਤਿੰਨ ਜਾਂ ਚਾਰ ਮੇਜਰ ਚੇਂਜਸ ਨੇ, ਇਹਦੇ ਨਾਲ canada ਨੂੰ ਕੋਈ ਫਰਕ ਨਹੀਂ ਪੈਣ ਲੱਗਾ। ਅਫਵਾਹਾਂ ਦੇ ਵਿੱਚ ਨਾ ਉਹ ਕੋਈ ਬੰਦ ਖੁੱਲਿਆ, ਆ ਹੋ ਜੂ, ਐ ਹੋ ਜੂ, ਕੁਝ ਨਹੀਂ ਹੋ ਰਿਹਾ। ਵਧੀਆ ਬੱਚੇ ਜਾਣਗੇ, ਕੁਆਲਿਟੀ ਸਟੂਡੈਂਟ ਜਾਣਗੇ, ਪੜਨਗੇ ਜਾ ਕੇ। ਤੁਹਾਡਾ ਪਰਪਸ ਕੱਲਾ ਬੱਚਿਆਂ ਨੂੰ ਧੱਕੇ ਮਾਰ ਕੇ canada 'ਚ ਭੇਜਣਾ ਨਹੀਂ ਹੈ ਨਾ, ਤੁਹਾਡਾ ਪਰਪਸ ਆ ਸੈੱਟ ਹੋਣ। ਕਾਹਦੇ ਲਈ ਭੇਜ ਰਹੇ ਹੋ ਤੁਸੀਂ? ਵੀ canada ਚਲੇ ਜਾਓ, that's it. ਇਹ ਤਾਂ ਤੁਹਾਡਾ ਕਦੇ ਵੀ ਮੈਨੂੰ ਨਹੀਂ ਲੱਗਦਾ ਕਿ ਤੁਹਾਡਾ ਕਦੇ ਵੀ ਏਮ ਜਾਂ ਵਿਜ਼ਨ, ਤੁਹਾਡਾ ਕੋਈ ਮਕਸਦ ਇਹ ਹੈ ਕਿ ਆਪਣੇ ਬੱਚਿਆਂ ਨੂੰ ਬਸ ਬਾਰਡਰ ਟਪਾ ਦਿਓ। ਹਰ ਮਾਂ ਪਿਓ ਚਾਹੁੰਦਾ ਕਿ ਆਪਣੇ ਜਿਉਂਦੇ ਜੀ ਉਹ ਆਪਣੇ ਪੁੱਤ ਨੂੰ ਸੈੱਟ ਹੁੰਦਾ ਦੇਖ ਲਵੇ, ਚੜ੍ਹਦੀ ਕਲਾ 'ਚ ਦੇਖ ਲਵੇ, ਕੋਈ ਕੰਮ ਕਰਦਾ, ਕੋਈ ਕੰਮਕਾਰ 'ਚ ਸੈੱਟ ਹੋਇਆ ਦੇਖ ਲਵੇ। ਇਹ ਇੱਕ ਮਾਂ ਪਿਓ ਦੀ ਇੱਕ ਮਤਲਬ ਸੁਪਨਾ ਹੁੰਦਾ ਏ ਕਿ ਉਹ ਆਪਣੇ ਜਿਉਂਦੇ ਜੀ ਆਪਣੇ ਪੁੱਤ ਧੀ ਨੂੰ ਚੰਗੀ ਜਗ੍ਹਾ ਦੇਖ ਲਵੇ। ਉਹਦੇ ਲਈ ਤੁਹਾਨੂੰ ਸਹੀ ਕੰਸਲਟੈਂਟ ਦੀ ਜ਼ਰੂਰਤ ਆ, ਸਹੀ ਗਾਈਡਲਾਈਨ ਦੀ ਜ਼ਰੂਰਤ ਆ, ਸਹੀ ਕਾਲਜ, ਸਹੀ ਕੋਰਸ ਦੀ ਜ਼ਰੂਰਤ ਆ। ਹੱਥ ਜੋੜ ਕੇ ਬੇਨਤੀ ਆ, ਛੋਟੀਆਂ ਛੋਟੀਆਂ ਜਗ੍ਹਾ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਦਾ ਫਿਊਚਰ, ਭਵਿੱਖ ਖਰਾਬ ਨਾ ਕਰੋ। ਆਪਦੇ ਬੱਚਿਆਂ ਨੂੰ ਕੱਲੇ ਵੀਜ਼ੇ ਐ ਖੋਲ ਖੋਲ ਕੇ ਬੈਠਦੇ ਨੇ ਜਿਹੜੇ ਗਲਾਂ 'ਚ ਹਾਰ ਪਾ ਪਾ ਕੇ ਬੈਠਦੇ ਆ।
ਉਹਨਾਂ ਤੋਂ ਥੋੜਾ ਜਿਹਾ ਦੂਰ ਹੋ ਕੇ ਆਪਣੇ ਬੱਚਿਆਂ ਦੀ ਜ਼ਿੰਦਗੀ ਲਈ ਸੰਜੀਦਾ ਹੋਵੋ, ਥੋੜੇ ਜਿਹੇ ਸਿੰਸੀਅਰ ਹੋਵੋ, ਥੋੜਾ ਜਿਹਾ ਧਿਆਨ ਨਾਲ ਸੋਚੋ।
ਬਿਲਕੁਲ।
ਉਹ ਕੰਪਨੀ, ਉਸ ਕੰਸਲਟੈਂਟ ਚੂਜ਼ ਕਰੋ ਜਿਹੜਾ ਤੁਹਾਡੇ ਬੱਚਿਆਂ ਨੂੰ ਵੀਜ਼ਾ ਨਾ ਲਵਾ ਕੇ ਦੇਵੇ, ਉਹਨਾਂ ਨੂੰ ਸੈੱਟ ਕਰਾ ਕੇ ਦੇਵੇ, ਉਹਨਾਂ ਦੀ ਉਧਰ ਜ਼ਿੰਦਗੀ ਦਾ ਧਿਆਨ ਰੱਖੇ। canada ਦੇ ਵਿੱਚ, ਟੋਰਾਂਟੋ ਦੇ ਵਿੱਚ, ਵੈਨਕੂਵਰ ਦੇ ਵਿੱਚ ਤੇ ਕੈਲਗਰੀ ਦੇ ਵਿੱਚ, ਤਿੰਨੋਂ ਜਗ੍ਹਾ ਸਾਡੇ ਆਫਿਸਿਸ ਨੇ। ਇਮੀਗ੍ਰੇਸ਼ਨ RCIC ਨਹੀਂ, ਜੇ ਇੱਕ ਤੇ RCIC ਨੇ, ਉਹ ਸਾਡੇ ਕੋਲ ਹੈਗੇ ਨੇ ਜਿਹੜੇ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ। ਸਾਡੇ ਕੋਲ ਇਮੀਗ੍ਰੇਸ਼ਨ ਲਾਇਰ ਨੇ ਜਿਨ੍ਹਾਂ ਨੇ ਲਾਅ ਕੀਤਾ ਉਧਰ, ਬੈਰਿਸਟਰ ਨੇ। ਹਰ ਆਫਿਸ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਸਾਡੇ ਕੋਲ RCIC and immigration lawyer ਸਾਡੇ ਨਾਲ ਨੇ, ਸਾਡੀ ਕੰਪਨੀ ਦੇ ਵਿੱਚ ਨੇ। ਤਿੰਨੋਂ ਜਗ੍ਹਾ ਸਾਡੇ ਆਫਿਸਿਸ ਨੇ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ canada ਦੇ ਵਿੱਚ, ਮੈਂ ਵੀ ਮੈਕਸਿਮਮ ਟਾਈਮ ਇੱਧਰ, ਮੈਕਸਿਮਮ ਟਾਈਮ ਉੱਧਰ ਹੁੰਨਾ, ਮੈਂ ਉੱਧਰ ਆ, ਮੈਨੂੰ ਤੁਹਾਡੇ ਬੱਚਿਆਂ ਨੂੰ ਇੱਥੋਂ ਅਸੀਂ ਲੈ ਕੇ ਜਾਵਾਂਗੇ, ਉੱਧਰ ਸੰਭਾਲਾਂਗੇ। ਮਤਲਬ ਬੱਚਿਆਂ ਨੂੰ ਵੀਜ਼ਾ ਨਹੀਂ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਬਣਵਾ ਕੇ ਦੇਵਾਂਗੇ ਜੀ। ਇਹ Raffles Educity ਦਾ ਵਾਅਦਾ ਤੁਹਾਡੇ ਨਾਲ।
ਬਿਲਕੁਲ। ਇੱਕ